ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਲੀਡਰਸ਼ਿਪ ਦਾ, ਪਾਰਟੀ ਦੇ ਸੁਪਰੀਮੋ Arvind Kejriwal ਜੀ ਦਾ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਹੜਾ ਅੱਜ ਉਹ ਆਮ ਆਦਮੀ ਪਾਰਟੀ ਦੇ Harinder Dhaliwal ਦੇ ਪ੍ਰਚਾਰ ਲਈ ਬਰਨਾਲੇ ਆ ਕੇ ਇੱਕ ਵੱਡਾ ਹੁਲਾਰਾ ਦੇ ਕੇ ਗਏ ਨੇ।
ਤੇ ਕਿਵੇਂ ਲੱਗਦਾ, ਕੋਈ ਬਲ ਮਿਲੇਗਾ ਰੈਲੀ ਤੋਂ ਜਿਹੜਾ ਹੈਗਾ?
ਬਿਲਕੁਲ ਬਲ ਮਿਲੂਗਾ ਜੀ। ਜਦੋਂ ਜਿਨ੍ਹਾਂ ਨੂੰ ਲੋਕ ਇੰਨਾ ਪਿਆਰ ਕਰਦੇ ਹੋਣ, ਜਿਨ੍ਹਾਂ ਨੇ ਇੱਕ ਇੰਡੀਆ ਦੀ ਰਾਜਨੀਤੀ ਦੇ ਵਿੱਚ ਦੋ ਲੀਡਰਾਂ ਨੇ ਬੜੀ ਵੱਡੀ ਚੇਂਜ ਲਿਆਂਦੀ ਹੋਵੇ, ਉਹ ਅੱਜ ਬਰਨਾਲੇ ਦੇ ਵਿੱਚ ਆਏ ਹੋਣ, ਤਾਂ ਅੱਜ ਬਹੁਤ ਬਲ ਮਿਲਿਆ। ਤੁਹਾਡੇ ਸਾਹਮਣੇ ਲੋਕਾਂ ਦਾ ਇਕੱਠ ਦੱਸਦਾ ਵੀ ਅੱਜ 23 ਤਰੀਕ ਨੂੰ ਆਉਣ ਵਾਲਾ ਰਿਜ਼ਲਟ ਡਿਸਾਈਡ ਹੋ ਗਿਆ।
ਧਾਲੀਵਾਲ ਸਾਹਿਬ, ਜੇ ਲੋਕ ਉਰੇ ਬਰਨਾਲਾ ਜਿਤਾ ਕੇ ਆਉਣ ਵਾਲੇ ਪ੍ਰੋਜੈਕਟ ਕੀ ਰਹਿਣੇ ਜੀ?
ਆਉਣ ਵਾਲਾ ਪ੍ਰੋਜੈਕਟ ਜੀ, ਜੇ ਆਪਾਂ ਇੱਕ ਗੱਲ 'ਚ ਗੱਲ ਕਰਨੀ ਹੋਵੇ ਤਾਂ ਡਿਵੈਲਪਮੈਂਟ ਵੀ, ਜਿਹੜੀ 35 ਸਾਲਾਂ ਤੋਂ ਬਰਨਾਲਾ ਮਗਰ ਰਹਿ ਗਿਆ ਸਰਕਾਰਾਂ ਦੀਆਂ ਗਲਤੀਆਂ ਕਰਕੇ ਜਾਂ ਇੱਥੋਂ ਐਮਐਲਏ ਸਰਕਾਰ ਦਾ ਨਾਮ ਬਣਨ ਕਰਕੇ, ਤਾਂ ਜੋ ਵੀ ਕੀ ਕੰਮ ਗਿਣਾਉਣੇ ਆ, ਮਤਲਬ ਕੰਮ ਗਿਣਾਉਣ ਦਾ ਨਹੀਂ, ਜੋ ਬਰਨਾਲੇ ਦੇ ਲੋਕ ਹੁਕਮ ਕਰਨਗੇ ਰਹਿੰਦੇ 2.5 ਸਾਲਾਂ 'ਚ, ਤਾਂ ਉਹੀ ਕੰਮ ਬਰਨਾਲੇ ਦੇ ਹੋ ਜਾਣਗੇ ਸਰਕਾਰ ਦੀ ਮਦਦ ਦੇ ਨਾਲ।
ਆਉਣ ਵਾਲੀ 20 ਤਰੀਕ ਨੂੰ ਬਰਨਾਲਾ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਬਰਨਾਲੇ ਦੇ ਲੋਕਾਂ ਨੂੰ ਵੀ ਬਰਨਾਲਾ ਬੜੇ ਲੰਬੇ ਸਮੇਂ ਬਾਅਦ, ਤਕਰੀਬਨ 30-35 ਸਾਲਾਂ ਬਾਅਦ ਸਰਕਾਰ ਦੇ ਨਾਲ ਚੱਲਿਆ, ਸਰਕਾਰ ਦੇ ਨਾਲ ਰਲਿਆ, ਤਾਂ ਰਹਿੰਦੇ ਇਸ ਟਰਮ ਦੇ ਸਰਕਾਰ ਦੇ 2.5 ਸਾਲ ਦਾ, 3 ਸਾਲ ਦਾ ਸਮਾਂ ਵੀ ਆਪਾਂ ਸਰਕਾਰ ਦੇ ਨਾਲ ਚੱਲੀਏ, ਤਾਂ ਜੋ ਰਹਿੰਦੇ ਅਧੂਰੇ ਕੰਮ ਨੇ, ਵਿਕਾਸ ਦੇ ਕੰਮ ਨੇ ਜਾਂ ਜਿਹੜੇ ਚੱਲ ਰਹੇ ਕੰਮ ਨੇ, ਉਹਨਾਂ ਨੂੰ ਹੋਰ ਤੇਜ਼ ਕਰਨ ਲਈ, ਬਰਨਾਲੇ ਦੀ ਭਲਾਈ ਲਈ, ਬਰਨਾਲੇ ਦੀ ਬਿਹਤਰੀ ਲਈ ਆਪਾਂ ਸਰਕਾਰ ਦੇ ਨਾਲ ਚੱਲੀਏ, ਆਮ ਆਦਮੀ ਪਾਰਟੀ ਦਾ ਸਾਥ ਦੇਈਏ।
ਦੇਖੋ ਜੀ, ਬਰਨਾਲੇ ਕਹਿ ਲਓ ਵੀ ਦੋ ਵਾਰੀ ਇੱਥੋਂ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਪਹਿਲਾਂ ਪਾਰਲੀਮੈਂਟ 'ਚ ਜਿਤਾਇਆ ਤੇ ਤਿੰਨ ਵਾਰੀ ਮੈਨੂੰ, ਇੱਕ ਵਾਰੀ ਪਾਰਲੀਮੈਂਟ ਤੇ ਦੋ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਜਿਹੜੀਆਂ ਚੜਾਇਆ। ਸੋ ਬੜਾ ਪਿਆਰ ਮੈਨੂੰ ਇੱਥੋਂ ਮਿਲਿਆ। ਤੇ 2-2.25 ਸਾਲ ਪਹਿਲਾਂ ਜਦੋਂ ਮੈਂ ਕਹਿ ਲਓ ਵੀ, ਕਿਉਂਕਿ ਵੈਸੇ ਤਾਂ 2.5 ਸਾਲ ਹੋ ਗਏ ਮੈਂ, ਪਰ 2-2.25 ਸਾਲ ਸਰਕਾਰ ਦਾ ਹਿੱਸਾ ਰਿਹਾ ਤੇ ਬਰਨਾਲੇ ਨੇ ਕੋਈ 35 ਸਾਲਾਂ ਦੇ ਬਾਅਦ ਸਰਕਾਰ ਜਿਹੜੀ ਹੈ ਉਹ ਦੇਖੀ ਤੇ ਲੋਕਾਂ ਨੇ ਸਰਕਾਰ ਦਾ ਸਵਾਦ ਕੀ ਹੈ, ਸਾਡੇ ਪਿੰਡ ਵਾਲਿਆਂ ਨੇ ਵੀ, ਸ਼ਹਿਰ ਵਾਲਿਆਂ ਨੇ ਵੀ ਉਹ ਦੇਖਿਆ। ਨਹੀਂ ਸਾਡੇ ਹੀ ਹੁੰਦਾ ਸੀ ਜਿਹਦੀ ਸਰਕਾਰ ਐਮਐਲਏ ਉਦੋਂ ਉਲਟ, ਜੇ ਅਕਾਲੀ ਦਲ ਦੀ ਸਰਕਾਰ ਤਾਂ ਕਾਂਗਰਸ ਦਾ ਐਮਐਲਏ, ਕਾਂਗਰਸ ਦੀ ਸਰਕਾਰ ਤਾਂ ਅਕਾਲੀ ਦਲ ਦਾ ਐਮਐਲਏ। ਜੇ ਸਰਕਾਰ ਦਾ ਬੰਦਾ ਜਿੱਤਿਆ ਤਾਂ ਕਰੋੜਾਂ ਰੁਪਈਆ ਜਿਹੜਾ ਸਾਡੇ ਪਿੰਡਾਂ 'ਚ ਹੈ। ਤੇ ਤੁਸੀਂ ਜਿਹੜੇ ਮਰਜ਼ੀ ਪਿੰਡ ਜਾ ਕੇ ਸਰਵੇ ਕਰੋ, ਇੱਕੋ ਗੱਲ ਪੁੱਛੋ ਕਿ ਵੀ ਪੈਸੇ ਕਿੰਨੇ ਆਏ ਆ ਤੇ ਪਿਛਲੀ ਸਰਕਾਰ 'ਚ ਕਿੰਨੇ ਆਏ ਸੀ।
ਪੈਸਿਆਂ ਤੇ ਤਾਂ ਮੀਂਹ ਪਿਆ ਤੇ ਜੀ 3.5 ਕਰੋੜ ਦਾ ਸਾਡੇ ਪਿੰਡ ਤੋਂ ਆ ਗਿਆ।
ਜੇ ਨਾ ਦੇਖੋ ਸਾਰੇ ਪਿੰਡਾਂ ਦੇ ਵਿੱਚ, ਮਤਲਬ ਕਿ ਮੈਂ ਚੈਲੰਜ ਕਰਦਾ ਵੀ 10ਵਾਂ ਹਿੱਸਾ ਵੀ ਕਿਸੇ ਸਰਕਾਰ ਦੇ ਵਿੱਚ ਆਇਆ ਹੋਵੇ। ਤੇ ਇਹੀ ਲੋਕ ਚਾਹੁੰਦੇ ਆ ਵੀ ਭਾਈ ਜੇ ਸਰਕਾਰ ਬਣੀ ਆ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ। ਸੋ ਲੋਕਾਂ ਨੇ ਸਰਕਾਰ ਹੋਣ ਦਾ ਫਾਇਦਾ ਜਿਹੜਾ ਦੇਖਿਆ, ਇਸੇ ਕਰਕੇ ਮੈਂ ਬਰਨਾਲੇ ਦੇ ਲੋਕਾਂ ਨੂੰ ਅਪੀਲ ਬੇਨਤੀ ਵੀ ਕਰਦਾ ਵੀ ਆਪਾਂ ਸਾਥ ਸਰਕਾਰ ਦਾ ਦਈਏ ਜਿਹਨੇ ਡਿਵੈਲਪਮੈਂਟ ਕਰਾਉਣੀ ਹੈ, ਵਿਕਾਸ ਕਰਾਉਣਾ। ਨਹੀਂ 35 ਸਾਲ ਇੱਥੇ ਕਹਿ ਕੇ ਕੰਮ ਚੱਲੀ ਗਿਆ ਵੀ ਅਸੀਂ ਕੀ ਕਰੀਏ ਜੀ, ਸਾਡੀ ਕਿਹੜਾ ਸਰਕਾਰ ਹੈ। ਸੋ ਹੁਣ ਆਪਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਪਾਂ Harinder Dhaliwal ਜੀ ਨੂੰ ਜਿਤਾਈਏ, ਜਿਨ੍ਹਾਂ ਨੇ ਡਿਵੈਲਪਮੈਂਟ ਕਰਾਉਣੀ ਹੈ, ਇਲਾਕੇ ਦਾ ਜਿਹੜਾ ਵਿਕਾਸ ਹੈ ਉਹ ਕਰਵਾਉਣਾ।
ਠੀਕ ਹੈ ਬਾਈ ਜੀ, ਗਿੱਦੜਬਾਹਾ ਹੋਰ ਸੀਟ ਹੈ, ਪਰੰਤੂ ਬਰਨਾਲਾ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਰਾਜਧਾਨੀ ਤੁਸੀਂ ਕਾਇਮ ਰੱਖੀ ਹੈ ਤੇ ਕੀ ਲੱਗਦਾ ਵੋਟਰ ਵੀ ਅੱਗੇ ਵਧਾਉਣਗੇ ਇਸ ਨੂੰ?
ਦੇਖੋ ਜੀ, ਮੈਨੂੰ ਤਾਂ 100% ਜਿਹੜੀ ਉਮੀਦ ਹੈ, ਜਿੱਦਾਂ ਦਾ ਰੁਝਾਨ ਮਿਲ ਰਿਹਾ ਤੇ ਅੱਜ ਵੀ ਤੁਸੀਂ ਦੇਖੋ ਜਿੰਨਾ ਇਕੱਠ ਹੋਇਆ।
ਠੀਕ ਹੈ,
ਮੈਂ ਜਦੋਂ ਵੀ ਸਾਰੇ ਕਿਤੇ ਜਾ ਕੇ ਖੁਦ ਵੀ ਮੀਟਿੰਗਾਂ ਕਰਦਾ, ਹਰੇਕ ਪਿੰਡ 'ਚ 5-500 600 ਬੰਦਾ ਜਿਹੜਾ ਨਿਕਲ ਕੇ ਆਉਂਦਾ ਤੇ ਇੱਕੋ ਗੱਲ ਕਹਿੰਦਾ ਵੀ ਅਸੀਂ ਭਾਈ ਤੁਹਾਡੇ ਕੰਮ ਦਾ ਮੁੱਲ ਆ ਜਿਹੜਾ ਮੋੜਾਂਗੇ।
ਠੀਕ ਹੈ।
ਸੋ ਜਦੋਂ ਲੋਕ ਇਹ ਕਹਿਣ ਵੀ ਕੰਮ ਦਾ ਮੁੱਲ ਮੋੜਾਂਗੇ ਤਾਂ ਸਾਰੇ ਕਿਤੇ ਜਿਹੜੀ ਇਹ ਗੱਲ ਦੀ ਚਰਚਾ ਜਿਹੜੀ ਹੈ ਚੱਲਦੀ ਆ ਤੇ ਲੋਕ ਕਹਿੰਦੇ ਵੀ ਯਾਰ ਜੇ ਹੁਣ ਨਹੀਂ ਅਸੀਂ ਵੋਟਾਂ ਪਾਵਾਂਗੇ ਤਾਂ ਕੱਲ੍ਹ ਨੂੰ ਕਿਸੇ ਲੀਡਰ ਨੇ ਕੰਮ ਹੀ ਨਹੀਂ ਕਰਨਾ, ਹਨਾ। ਜੇ ਇੰਨੇ ਕੰਮ ਕਰਕੇ ਵੀ ਜੇ ਵੋਟਾਂ ਨਾ ਪਾਈਆਂ ਤਾਂ ਮੁੜ ਕੇ ਲੀਡਰ ਕੰਮ ਕਰਨ ਨੂੰ ਹਟ ਜਾਣਗੇ। ਇਸੇ ਕਰਕੇ ਲੋਕ ਕੰਮ ਦੇ ਆਧਾਰ 'ਤੇ ਜਿਹੜੀ ਵੋਟ ਆ ਉਹ ਪਾਉਣਗੇ।
ਆਖਰੀ ਸਵਾਲ।